ਅਸੀਂ ਬੀਬੀਪੁਰ ਪਿੰਡ ਵਾਸੀਆਂ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਇੱਥੇ ਧਰਨਾ ਲਾਇਆ ਹੋਇਆ ਸੀ ਡੀਸੀ ਸਾਹਿਬ ਦੇ ਦਫ਼ਤਰ ਦੇ ਅੱਗੇ। ਉਸ ਦੇ ਮਸਲੇ ਲਈ ਅਸੀਂ ਜਦੋਂ ਸਾਡੀ ਸੁਣਵਾਈ ਪ੍ਰਸ਼ਾਸਨ ਵੱਲੋਂ ਨਾ ਕਰੀ ਗਈ ਤਾਂ ਅਸੀਂ ਅੱਜ ਡੀਸੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਨਾ ਸੀ ਤੇ ਪੁਲਿਸ ਵੱਲੋਂ ਸਾਨੂੰ ਰੋਕਿਆ ਜਾ ਰਿਹਾ ਸੀ। ਉਦੋਂ ਖਿੱਚਾ ਧੂਹ ਹੋਈ ਤੇ ਅਸੀਂ ਡੀਸੀ ਸਾਹਿਬ ਦਾ ਦਫ਼ਤਰ ਘੇਰਨ ਦੇ ਵਿੱਚ ਕਾਮਯਾਬ ਹੋ ਗਏ ਤੇ ਹੁਣ ਜਿੰਨੀ ਦੇਰ ਉਹ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ, ਉਨੀ ਦੇਰ ਅਸੀਂ ਡੀਸੀ ਸਾਹਿਬ ਦਾ ਘਿਰਾਓ ਰੱਖਾਂਗੇ। ਤੇ ਦੇਖੋ, ਹੁਣ ਸਾਨੂੰ ਮੀਟਿੰਗ ਮਿਲੀ ਹੈ। ਮੀਟਿੰਗ ਦੇ ਵਿੱਚ ਡੀਸੀ ਸਾਹਿਬ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ। ਜਦੋਂ ਜਿਹੋ ਜਿਹਾ ਮਸਲਾ ਹੋਊਗਾ ਤਾਂ ਅਸੀਂ ਉਹੋ ਜਿਹਾ ਫੈਸਲਾ ਲਵਾਂਗੇ।
ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਡੀਸੀ ਦਫ਼ਤਰ ਬੰਦ ਕੀਤਾ, ਕਿਉਂਕਿ ਪਿਛਲੇ 18-19 ਦਿਨ ਤੋਂ ਇੱਥੇ ਇੱਕ ਧਰਨਾ ਚੱਲ ਰਿਹਾ, ਜਿਸ ਦੇ ਕਿਉਂਕਿ ਪਿੰਡ ਬੀਬੀਪੁਰ ਦੇ ਵਿੱਚ ਜੋ ਟੋਬੇ ਦੀ ਨਿਸ਼ਾਨਦੇਹੀ ਦਾ ਮਸਲਾ, ਉਹ ਕਿਸੇ ਵੀ ਟਸ ਤੋਂ ਮਸ ਨਹੀਂ ਹੋ ਰਿਹਾ। ਬਿਲਕੁਲ ਨਜਾਇਜ਼ ਢੰਗ ਦੇ ਨਾਲ ਟੋਬਾ ਭਰਿਆ ਗਿਆ। ਇੱਕ ਗਰਾਊਂਡ ਜਿਹਨੂੰ ਟੋਬਾ ਬਣਾਇਆ ਗਿਆ, ਉਸ ਨੂੰ ਦੁਬਾਰਾ ਟੋਬਾ ਬਣਾਉਣ ਲਈ ਤੇ ਟੋਬੇ ਨੂੰ ਟੋਬਾ ਬਣਾਉਣ ਦੇ ਲਈ ਇਹ ਧਰਨਾ ਚੱਲਦਾ। ਅੱਜ ਡੀਸੀ ਮੈਡਮ ਨਾਲ ਪਹਿਲੇ ਦੌਰ ਦੀ ਜਦੋਂ ਗੱਲ ਹੋਈ ਤਾਂ ਉਹ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਗਏ ਸੀਗੇ, ਕਿਉਂਕਿ ਸਾਨੂੰ ਉਹਨਾਂ ਨੇ ਆਪ ਅੱਜ ਸੱਦਾ ਦਿੱਤਾ ਸੀਗਾ। ਅੱਜ ਸਾਡਾ ਘਿਰਾਓ ਦਾ ਪ੍ਰੋਗਰਾਮ ਸੀ। ਘਿਰਾਓ ਦੇ ਪ੍ਰੋਗਰਾਮ ਤੋਂ ਬਾਅਦ ਉਹਨਾਂ ਨੇ ਸਾਨੂੰ ਮੀਟਿੰਗ ਲਈ ਸੱਦਾ ਦਿੱਤਾ। ਮੀਟਿੰਗ ਦੇ ਵਿੱਚ ਸਾਨੂੰ ਸੱਦ ਕੇ ਬਿਲਕੁਲ ਵੀ ਕੋਈ ਠੋਸ ਨਾ ਗੱਲ ਕੀਤੀ ਤੇ ਮੀਟਿੰਗ ਵਿੱਚ ਵਿਚਾਲੇ ਤੋਂ ਛੱਡ ਕੇ ਚਲੇ ਗਏ। ਤੇ ਫਿਰ ਅਸੀਂ ਆ ਕੇ ਇਹਨਾਂ ਦਾ ਦਫ਼ਤਰ ਜਿਹੜਾ ਅੰਦਰ ਕਮਰੇ 'ਚ ਉਹਨਾਂ ਨੂੰ ਬਲੌਕ ਕੀਤਾ ਹੋਇਆ, ਤੇ ਜਦੋਂ ਤੱਕ ਉਹ ਸਾਡੇ ਨਾਲ ਕੋਈ ਐਨ ਠੋਸ ਗੱਲ ਨਹੀਂ ਕਰਦੇ, ਉਦੋਂ ਤੱਕ ਅਸੀਂ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ। ਉਦੋਂ ਤੱਕ ਸਾਡਾ ਧਰਨਾ ਅੱਜ ਐਵੇਂ ਹੀ ਚੱਲਦਾ ਰਹੂਗਾ।
ਗੱਲ ਕੀਤੀ ਜਾਵੇ, ਪਾਣੀ ਦੇ ਮੁੱਦੇ ਨੂੰ ਲੈ ਕੇ ਮਸਲਾ ਹੈ।
ਇਹ ਪਿੰਡ ਦਾ ਜਿਹੜਾ ਟੋਬੇ ਦਾ ਪਾਣੀ ਆ, ਉਹ ਟੋਬਾ ਭਰ ਦਿੱਤਾ ਗਿਆ ਤੇ ਸਕੂਲ ਦੇ ਗਰਾਊਂਡ ਨੂੰ ਟੋਬਾ ਬਣਾ ਦਿੱਤਾ ਗਿਆ। ਜਿਹੜਾ ਸਕੂਲ ਦਾ ਗਰਾਊਂਡ ਆ, ਉਹ ਪਿੰਡ ਦੇ ਚੜ੍ਹਦੀ ਵਾਲੇ ਪਾਸੇ ਆ ਤੇ ਪਾਣੀ ਉੱਪਰ ਨਹੀਂ ਚੜ੍ਹਦਾ ਤੇ ਪਿੰਡ ਦੀਆਂ ਸੜਕਾਂ ਤੇ ਗਲੀਆਂ ਦੇ ਵਿੱਚ ਪਾਣੀ ਫਿਰਦਾ ਆ ਰਿਹਾ।
ਅਸੀਂ ਬੀਬੀਪੁਰ ਪਿੰਡ ਵਾਸੀਆਂ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਇੱਥੇ ਧਰਨਾ ਲਾਇਆ ਹੋਇਆ ਸੀ ਡੀਸੀ ਸਾਹਿਬ ਦੇ ਦਫ਼ਤਰ ਦੇ ਅੱਗੇ। ਉਸ ਦੇ ਮਸਲੇ ਲਈ ਅਸੀਂ ਜਦੋਂ ਸਾਡੀ ਸੁਣਵਾਈ ਪ੍ਰਸ਼ਾਸਨ ਵੱਲੋਂ ਨਾ ਕਰੀ ਗਈ ਤਾਂ ਅਸੀਂ ਅੱਜ ਡੀਸੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਨਾ ਸੀ ਤੇ ਪੁਲਿਸ ਵੱਲੋਂ ਸਾਨੂੰ ਰੋਕਿਆ ਜਾ ਰਿਹਾ ਸੀ। ਉਦੋਂ ਖਿੱਚਾ ਧੂਹ ਹੋਈ ਤੇ ਅਸੀਂ ਡੀਸੀ ਸਾਹਿਬ ਦਾ ਦਫ਼ਤਰ ਘੇਰਨ ਦੇ ਵਿੱਚ ਕਾਮਯਾਬ ਹੋ ਗਏ ਤੇ ਹੁਣ ਜਿੰਨੀ ਦੇਰ ਉਹ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ, ਉਨੀ ਦੇਰ ਅਸੀਂ ਡੀਸੀ ਸਾਹਿਬ ਦਾ ਘਿਰਾਓ ਰੱਖਾਂਗੇ। ਤੇ ਦੇਖੋ, ਹੁਣ ਸਾਨੂੰ ਮੀਟਿੰਗ ਮਿਲੀ ਹੈ। ਮੀਟਿੰਗ ਦੇ ਵਿੱਚ ਡੀਸੀ ਸਾਹਿਬ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ। ਜਦੋਂ ਜਿਹੋ ਜਿਹਾ ਮਸਲਾ ਹੋਊਗਾ ਤਾਂ ਅਸੀਂ ਉਹੋ ਜਿਹਾ ਫੈਸਲਾ ਲਵਾਂਗੇ।
ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਡੀਸੀ ਦਫ਼ਤਰ ਬੰਦ ਕੀਤਾ, ਕਿਉਂਕਿ ਪਿਛਲੇ 18-19 ਦਿਨ ਤੋਂ ਇੱਥੇ ਇੱਕ ਧਰਨਾ ਚੱਲ ਰਿਹਾ, ਜਿਸ ਦੇ ਕਿਉਂਕਿ ਪਿੰਡ ਬੀਬੀਪੁਰ ਦੇ ਵਿੱਚ ਜੋ ਟੋਬੇ ਦੀ ਨਿਸ਼ਾਨਦੇਹੀ ਦਾ ਮਸਲਾ, ਉਹ ਕਿਸੇ ਵੀ ਟਸ ਤੋਂ ਮਸ ਨਹੀਂ ਹੋ ਰਿਹਾ। ਬਿਲਕੁਲ ਨਜਾਇਜ਼ ਢੰਗ ਦੇ ਨਾਲ ਟੋਬਾ ਭਰਿਆ ਗਿਆ। ਇੱਕ ਗਰਾਊਂਡ ਜਿਹਨੂੰ ਟੋਬਾ ਬਣਾਇਆ ਗਿਆ, ਉਸ ਨੂੰ ਦੁਬਾਰਾ ਟੋਬਾ ਬਣਾਉਣ ਲਈ ਤੇ ਟੋਬੇ ਨੂੰ ਟੋਬਾ ਬਣਾਉਣ ਦੇ ਲਈ ਇਹ ਧਰਨਾ ਚੱਲਦਾ। ਅੱਜ ਡੀਸੀ ਮੈਡਮ ਨਾਲ ਪਹਿਲੇ ਦੌਰ ਦੀ ਜਦੋਂ ਗੱਲ ਹੋਈ ਤਾਂ ਉਹ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਗਏ ਸੀਗੇ, ਕਿਉਂਕਿ ਸਾਨੂੰ ਉਹਨਾਂ ਨੇ ਆਪ ਅੱਜ ਸੱਦਾ ਦਿੱਤਾ ਸੀਗਾ।
ਅੱਜ ਸਾਡਾ ਘਿਰਾਓ ਦਾ ਪ੍ਰੋਗਰਾਮ ਸੀ। ਘਿਰਾਓ ਦੇ ਪ੍ਰੋਗਰਾਮ ਤੋਂ ਬਾਅਦ ਉਹਨਾਂ ਨੇ ਸਾਨੂੰ ਮੀਟਿੰਗ ਲਈ ਸੱਦਾ ਦਿੱਤਾ। ਮੀਟਿੰਗ ਦੇ ਵਿੱਚ ਸਾਨੂੰ ਸੱਦ ਕੇ ਬਿਲਕੁਲ ਵੀ ਕੋਈ ਠੋਸ ਨਾ ਗੱਲ ਕੀਤੀ ਤੇ ਮੀਟਿੰਗ ਵਿੱਚ ਵਿਚਾਲੇ ਤੋਂ ਛੱਡ ਕੇ ਚਲੇ ਗਏ, ਤੇ ਫਿਰ ਅਸੀਂ ਆ ਕੇ ਇਹਨਾਂ ਦਾ ਦਫ਼ਤਰ ਜਿਹੜਾ ਅੰਦਰ ਕਮਰੇ 'ਚ ਉਹਨਾਂ ਨੂੰ ਬਲੌਕ ਕੀਤਾ ਹੋਇਆ, ਤੇ ਜਦੋਂ ਤੱਕ ਉਹ ਸਾਡੇ ਨਾਲ ਕੋਈ ਐਨ ਠੋਸ ਗੱਲ ਨਹੀਂ ਕਰਦੇ, ਉਦੋਂ ਤੱਕ ਅਸੀਂ ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ। ਉਦੋਂ ਤੱਕ ਸਾਡਾ ਧਰਨਾ ਅੱਜ ਐਵੇਂ ਹੀ ਚੱਲਦਾ ਰਹੂਗਾ।
ਗੱਲ ਕੀਤੀ ਜਾਵੇ ਪਾਣੀ ਦੇ ਮੁੱਦੇ ਨੂੰ ਲੈ ਕੇ ਮਸਲਾ ਹੈ।
ਇਹ ਪਿੰਡ ਦਾ ਜਿਹੜਾ ਟੋਬੇ ਦਾ ਪਾਣੀ ਆ, ਉਹ ਟੋਬਾ ਭਰ ਦਿੱਤਾ ਗਿਆ ਤੇ ਸਕੂਲ ਦੇ ਗਰਾਊਂਡ ਨੂੰ ਟੋਬਾ ਬਣਾ ਦਿੱਤਾ ਗਿਆ। ਜਿਹੜਾ ਸਕੂਲ ਦਾ ਗਰਾਊਂਡ ਆ, ਉਹ ਪਿੰਡ ਦੇ ਚੜ੍ਹਦੀ ਵਾਲੇ ਪਾਸੇ ਆ ਤੇ ਪਾਣੀ ਉੱਪਰ ਨਹੀਂ ਚੜ੍ਹਦਾ ਤੇ ਪਿੰਡ ਦੀਆਂ ਸੜਕਾਂ ਤੇ ਗਲੀਆਂ ਦੇ ਵਿੱਚ ਪਾਣੀ ਫਿਰਦਾ ਆ ਰਿਹਾ।